ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜੇਕਰ ਤੁਹਾਡੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ, ਵਿਆਹ ਵਿੱਚ ਅੜਚਣਾਂ ਆ ਰਹੀਆਂ ਹਨ ਜਾਂ ਵਿਆਹ ਲਈ ਰਿਸ਼ਤੇ ਨਹੀਂ ਆ ਰਹੇ, ਤੁਹਾਨੂੰ ਆਪਣੇ ਪਰਿਵਾਰ ਲਈ ਵਧੀਆ ਜਵਾਈ ਜਾਂ ਨੂੰਹ ਦਾ ਇੰਤਜ਼ਾਰ ਹੈ। ਰਿਸ਼ਤੇ ਆਉਂਦੇ ਹਨ, ਗੱਲ ਚੱਲਦੀ ਹੈ, ਪਰ ਆਖਿਰ ਦੇ ਵਿੱਚ ਹਾਂ ਨਹੀਂ ਹੁੰਦੀ, ਤਾਂ ਅੱਜ ਦੀ ਇਹ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖੋ, ਕਿਉਂਕਿ ਅੱਜ ਦੀ ਇਸ ਵੀਡੀਓ ਵਿੱਚ ਇੱਕ ਅਜਿਹਾ ਚਮਤਕਾਰੀ ਉਪਾਅ ਦੱਸਣ ਜਾ ਰਹੇ ਹਾਂ ਜਿਸ ਨੂੰ ਕਰਦਿਆਂ ਹੀ ਤੁਹਾਡੇ ਘਰ ਰਿਸ਼ਤਿਆਂ ਦੀ ਲਾਈਨ ਲੱਗ ਜਾਵੇਗੀ ਅਤੇ ਜਲਦੀ ਤੋਂ ਜਲਦੀ ਤੁਹਾਡੇ ਘਰ ਸ਼ਹਿਨਾਈ ਵੱਜੇਗੀ। ਜੇਕਰ ਤੁਹਾਡੇ ਬੱਚੇ ਦੀ ਉਮਰ 25 ਤੋਂ 30 ਸਾਲ ਤੋਂ ਵੱਧ ਹੋ ਗਈ ਹੈ, ਫਿਰ ਵੀ ਲਗਾਤਾਰ ਵਿਆਹ ਵਿੱਚ ਦੇਰੀ ਹੋ ਰਹੀ ਹੈ, ਤਾਂ ਇਸ ਦਾ ਮਤਲਬ ਹੈ ਕਿ ਕੁੰਡਲੀ ਵਿੱਚ ਕੋਈ ਨਾ ਕੋਈ ਦੋਸ਼ ਜ਼ਰੂਰ ਹੈ। ਜੇ ਕੁੰਡਲੀ ਠੀਕ ਹੁੰਦੀ ਤਾਂ ਬਾਕੀ ਬੱਚਿਆਂ ਵਾਂਗ ਤੁਹਾਡੇ ਬੱਚੇ ਦਾ ਵਿਆਹ ਵੀ 24-25 ਸਾਲ ਤੱਕ ਹੋ ਚੁੱਕਾ ਹੁੰਦਾ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਕੁੰਡਲੀ ਦੋਸ਼ ਦੇ ਨਿਵਾਰਨ ਦੇ ਲਈ ਇੱਕ ਨਵਾਂ, ਬਹੁਤ ਆਸਾਨ ਤੇ ਬਹੁਤ ਹੀ ਸਸਤਾ ਉਪਾਅ ਲੈ ਕੇ ਆਏ ਹਾਂ, ਜੋ ਕਿ ਸਿਰਫ ਇੱਕ ਹੀ ਦਿਨ ਕਰਨਾ ਹੈ। ਤੁਹਾਡੇ ਘਰ ਵਿੱਚ ਸ਼ਹਿਨਾਈ ਵੱਜੇਗੀ। ਇਹ ਉਪਾਅ ਕੌਣ ਕਰੇਗਾ? ਤਾਂ ਬੱਚਾ ਇਸ ਉਪਾਅ ਨੂੰ ਖੁਦ ਵੀ ਕਰ ਲਵੇ ਤਾਂ ਬਹੁਤ ਚੰਗਾ ਰਹੇਗਾ। ਜੇਕਰ ਬੱਚਾ ਖੁਦ ਨਹੀਂ ਕਰ ਸਕਦਾ ਤਾਂ ਮਾਤਾ ਪਿਤਾ ਜਾਂ ਫਿਰ ਪਰਿਵਾਰ ਵਿੱਚ ਕੋਈ ਵੀ ਉਸ ਉਪਾਅ ਨੂੰ ਕਰ ਸਕਦਾ ਹੈ। ਜੇਕਰ ਤੁਹਾਡਾ ਬੱਚਾ ਘਰੋਂ ਬਾਹਰ ਰਹਿੰਦਾ ਹੈ, ਕਿਸੇ ਕੰਮ ਜਾਂ ਪੜ੍ਹਾਈ ਕਾਰਨ ਕਿਤੇ ਦੂਰ ਰਹਿੰਦਾ ਹੈ, ਤਾਂ ਉਸ ਦੇ ਲਈ ਵੀਡੀਓ ਦੇ ਅੰਤ ਵਿੱਚ ਇੱਕ ਨਵਾਂ ਤਰੀਕਾ ਦੱਸਿਆ ਗਿਆ ਹੈ। ਚਿੰਤਾ ਨਾ ਕਰੋ, ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਉਪਾਅ ਨੂੰ ਕਰਨ ਦੇ ਵਿੱਚ ਕੇਵਲ ਇੱਕ ਝਾੜੂ ਦਾ ਪ੍ਰਯੋਗ ਹੈ ਅਤੇ ਉਹ ਵੀ ਪੁਰਾਣਾ ਝਾੜੂ ਜੋ ਤੁਸੀਂ ਆਪਣੇ ਘਰ ਵਿੱਚ ਰੋਜ਼ਾਨਾ ਵਰਤ ਰਹੇ ਹੋ, ਜੋ ਕਾਫੀ ਪੁਰਾਣਾ ਹੋ ਗਿਆ ਹੈ, ਸੁੱਟਣ ਵਾਲਾ ਹੋ ਗਿਆ ਹੈ, ਉਸੇ ਹੀ ਝਾੜੂ ਦੇ ਨਾਲ ਤੁਹਾਨੂੰ ਅੱਜ ਦਾ ਉਪਾਅ ਕਰਨਾ ਹੈ। ਇੱਕ ਗੱਲ ਹੋਰ ਕਿ ਇੱਕ ਫੁੱਲ ਝਾੜੂ ਨਹੀਂ ਹੋਣਾ ਚਾਹੀਦਾ, ਬਲਕਿ ਤੀਲੀਆਂ ਵਾਲਾ ਜਾਂ ਬਾਂਸ ਵਾਲਾ ਝਾੜੂ ਹੋਣਾ ਚਾਹੀਦਾ ਹੈ। ਤੁਹਾਡੇ ਮਨ ਦੇ ਵਿੱਚ ਇਹ ਸਵਾਲ ਆ ਰਿਹਾ ਹੋਵੇਗਾ ਕਿ ਝਾੜੂ ਹੀ ਕਿਉਂ ਲਿਆ? ਤੇ ਇੱਕ ਮਾਨਤਾ ਅਨੁਸਾਰ ਝਾੜੂ ਮਾਂ ਲਕਸ਼ਮੀ ਦਾ ਪ੍ਰਤੀਕ ਹੈ। ਕੁਝ ਲੋਕ ਲਕਸ਼ਮੀ ਪੂਜਾ ਦੇ ਦਿਨ ਨਵਾਂ ਝਾੜੂ ਲੈ ਕੇ ਆਉਂਦੇ ਹਨ, ਤਾਂ ਤੁਹਾਨੂੰ ਪੁਰਾਣਾ ਝਾੜੂ ਹੀ ਲੈਣਾ ਹੈ, ਬਾਂਸ ਵਾਲਾ ਝਾੜੂ ਲੈਣਾ ਹੈ, ਪੁਰਾਣਾ ਝਾੜੂ। ਕਿਸ ਦਿਨ ਇਸ ਉਪਾਅ ਨੂੰ ਕਰਨਾ ਹੈ? ਤੁਹਾਨੂੰ ਇਸ ਉਪਾਅ ਨੂੰ ਕਿਸੇ ਵੀ ਵੀਰਵਾਰ ਦੇ ਦਿਨ ਕਰਨਾ ਹੈ, ਕ੍ਰਿਸ਼ਨ ਪੱਖ ਦਾ ਹੋਵੇ ਜਾਂ ਸ਼ੁਕਲ ਪੱਖ ਦਾ, ਕੋਈ ਵੀ ਵੀਰਵਾਰ ਹੋਵੇ। ਲੜਕੇ ਅਤੇ ਲੜਕੀ ਲਈ ਤਰੀਕੇ ਦੇ ਵਿੱਚ ਥੋੜ੍ਹਾ ਫਰਕ ਹੈ ਉਪਾਅ ਨੂੰ ਕਰਨ ਦਾ। ਅਜਿਹਾ ਇਸ ਲਈ ਕਿਉਂਕਿ ਜੋਤਿਸ਼ ਸ਼ਾਸਤਰ ਅਨੁਸਾਰ ਕੁੜੀਆਂ ਦੇ ਵਿਆਹ ਦਾ ਕਾਰਕ ਗ੍ਰਹਿ ਗੁਰੂ ਹੁੰਦਾ ਹੈ। ਗੁਰੂ ਗ੍ਰਹਿ ਨੂੰ ਹਲਦੀ ਨਾਲ ਬਲ ਮਿਲਦਾ ਹੈ। ਇਸੇ ਤਰ੍ਹਾਂ ਜੋਤਿਸ਼ ਸ਼ਾਸਤਰ ਅਨੁਸਾਰ ਲੜਕੇ ਦੇ ਵਿਆਹ ਦਾ ਕਾਰਕ ਗ੍ਰਹਿ ਸ਼ੁੱਕਰ ਹੁੰਦਾ ਹੈ। ਦਹੀਂ ਦੇ ਪ੍ਰਯੋਗ ਦੇ ਨਾਲ ਜਾਂ ਇੱਤਰ ਦੇ ਪ੍ਰਯੋਗ ਦੇ ਨਾਲ ਸ਼ੁੱਕਰ ਨੂੰ ਬਲ ਮਿਲਦਾ ਹੈ।
ਤਾਂ ਸੰਗਤ ਜੀ, ਅੱਜ ਦਾ ਉਪਾਅ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਕਿ ਕੁੜੀ ਦੇ ਵਿਆਹ ਦੇ ਲਈ ਉਪਾਅ ਕਿਵੇਂ ਕਰਨਾ ਹੈ। ਜੇਕਰ ਤੁਸੀਂ ਇਹ ਉਪਾਅ ਕੁੜੀ ਦੇ ਵਿਆਹ ਲਈ ਕਰ ਰਹੇ ਹੋ ਤਾਂ ਵੀਰਵਾਰ ਦੀ ਸ਼ਾਮ ਨੂੰ ਝਾੜੂ ਘਰ ਦੀ ਈਸਟ ਦਿਸ਼ਾ ਵਿੱਚ ਰੱਖਣਾ ਹੈ। ਈਸਟ ਦਿਸ਼ਾ ਤਾਂ ਤੁਸੀਂ ਸਮਝਦੇ ਹੀ ਹੋਵੋਗੇ, ਜਿਸ ਦਿਸ਼ਾ ਵਿੱਚ ਸਵੇਰੇ ਸੂਰਜ ਦੇਵਤਾ ਨਿਕਲਦੇ ਹਨ, ਉਦੇ ਹੁੰਦੇ ਹਨ, ਤੇ ਘਰ ਦਾ ਕੋਈ ਵੀ ਪੂਰਬ ਦਿਸ਼ਾ ਦਾ ਕੋਨਾ ਹੋਵੇ, ਉੱਥੇ ਤੁਸੀਂ ਇਸ ਝਾੜੂ ਨੂੰ ਰਾਤ ਨੂੰ ਰੱਖਣਾ ਹੈ। ਸਭ ਤੋਂ ਪਹਿਲਾਂ ਇੱਕ ਚਮਚ ਹਲਦੀ ਨੂੰ 3-4 ਚਮਚ ਪਾਣੀ ਵਿੱਚ ਮਿਲਾ ਕੇ ਘੋਲ ਤਿਆਰ ਕਰ ਲੈਣਾ ਹੈ। ਜ਼ਿਆਦਾ ਗਾੜ੍ਹਾ ਨਹੀਂ, ਹਲਦੀ ਦਾ ਘੋਲ ਪਤਲਾ ਹੀ ਹੋਣਾ ਚਾਹੀਦਾ ਹੈ। ਫਿਰ ਇਸ ਘੋਲ ਦੇ ਕੁਝ ਛਿੱਟੇ ਤੁਸੀਂ ਉਸ ਝਾੜੂ ਦੇ ਉੱਪਰ ਲਗਾਉਣੇ ਹਨ। ਛਿੱਟੇ ਲਗਾਉਂਦੇ ਸਮੇਂ ਮਨ ਹੀ ਮਨ ਵਿਸ਼ਨੂੰ ਜੀ ਨੂੰ ਯਾਦ ਕਰੋ ਤੇ ਆਪਣੀ ਮਨੋਕਾਮਨਾ ਮਨ ਹੀ ਮਨ ਦੁਹਰਾ ਦਿਓ। ਵਿਸ਼ਨੂੰ ਜੀ ਨੂੰ ਬੋਲ ਦਿਓ। ਝਾੜੂ ਨੂੰ ਪ੍ਰਣਾਮ ਕਰਦੇ ਹੋਏ, ਧਿਆਨ ਕਰਦੇ ਹੋਏ ਪ੍ਰਾਰਥਨਾ ਕਰੋ ਕਿ ਸਾਡੀ ਬੇਟੀ, ਇੱਥੇ ਤੁਹਾਨੂੰ ਬੇਟੀ ਦਾ ਨਾਮ ਵੀ ਬੋਲਣਾ ਹੈ ਕਿ ਸਾਡੀ ਬੇਟੀ ਦਾ ਆਹ ਨਾਮ ਹੈ, ਵਿਆਹ ਦਾ ਯੋਗ ਜਲਦੀ ਬਣਾਓ। ਤੇ ਸੰਗਤ ਜੀ, ਇਹ ਝਾੜੂ ਨੂੰ ਪ੍ਰਣਾਮ ਕਰਨ ਦਾ ਮਤਲਬ ਕਿ ਤੁਸੀਂ ਵਿਸ਼ਨੂੰ ਜੀ ਨੂੰ, ਲਕਸ਼ਮੀ ਜੀ ਨੂੰ ਪ੍ਰਣਾਮ ਕਰ ਰਹੇ ਹੋ। ਮੁੰਡੇ ਦੇ ਵਿਆਹ ਦੇ ਲਈ ਉਪਾਅ ਕਰਨਾ ਹੈ ਤਾਂ ਜੇਕਰ ਇਹ ਉਪਾਅ ਤੁਸੀਂ ਆਪਣੇ ਲੜਕੇ ਬੇਟੇ ਲਈ ਕਰਨ ਵਾਲੇ ਹੋ ਤਾਂ ਇਸ ਝਾੜੂ ਨੂੰ ਵੀਰਵਾਰ ਸ਼ਾਮ ਨੂੰ ਈਸਟ ਦਿਸ਼ਾ ਵਿੱਚ ਰੱਖੋ ਅਤੇ ਇਸ ਦੇ ਉੱਪਰ ਤੁਹਾਨੂੰ ਦਹੀਂ ਦੇ ਛੱਟੇ ਲਗਾਉਣੇ ਹਨ। ਜੇਕਰ ਦਹੀਂ ਨਾ ਹੋਵੇ ਤਾਂ ਤੁਸੀਂ ਕਿਸੇ ਵੀ ਖੁਸ਼ਬੂ ਵਾਲੇ ਇੱਤਰ ਨੂੰ ਲੈ ਕੇ ਉਸ ਦੇ ਛਿੱਟੇ ਝਾੜੂ ਤੇ ਲਗਾ ਸਕਦੇ ਹੋ। ਨਾਲ ਹੀ ਝਾੜੂ ਤੇ ਛੱਟੇ ਲਗਾਉਂਦੇ ਸਮੇਂ ਮਨ ਹੀ ਮਨ ਵਿਸ਼ਨੂੰ ਭਗਵਾਨ ਜੀ ਨੂੰ ਯਾਦ ਕਰੋ ਤੇ ਆਪਣੀ ਮਨੋਕਾਮਨਾ ਨੂੰ ਬੋਲਦੇ ਹੋਏ ਵਿਸ਼ਨੂੰ ਜੀ ਨੂੰ ਬੋਲ ਦਿਓ। ਝਾੜੂ ਨੂੰ ਪ੍ਰਣਾਮ ਕਰਦੇ ਹੋਏ ਵਿਸ਼ਨੂੰ ਜੀ ਦਾ ਧਿਆਨ ਕਰਦੇ ਹੋਏ ਇਹ ਪ੍ਰਾਰਥਨਾ ਕਰੋ ਕਿ ਸਾਡਾ ਬੇਟਾ ਆ ਉਸ ਦਾ ਨਾਮ ਹੈ, ਵਿਆਹ ਦਾ ਯੋਗ ਜਲਦੀ ਬਣਾਓ। ਇੱਥੇ ਲੜਕੇ ਲਈ ਵੀ ਇਸ ਝਾੜੂ ਨੂੰ ਪ੍ਰਣਾਮ ਕਰਨ ਦਾ ਮਤਲਬ ਕਿ ਤੁਸੀਂ ਲਕਸ਼ਮੀ ਜੀ ਨੂੰ ਤੇ ਵਿਸ਼ਨੂੰ ਜੀ ਨੂੰ ਪ੍ਰਣਾਮ ਕਰ ਰਹੇ ਹੋ। ਫਿਰ ਉਸ ਤੋਂ ਬਾਅਦ ਦੂਜੇ ਦਿਨ ਸਵੇਰ ਦਾ ਕੰਮ ਹੈ ਕਿ ਝਾੜੂ ਨੂੰ ਇੱਕ ਪਾਸੇ ਪੂਰਬ ਦਿਸ਼ਾ ਦੇ ਵਿੱਚ ਕਿਤੇ ਇੱਕ ਦੀਵਾਰ ਦੇ ਨਾਲ ਤੁਸੀਂ ਰੱਖ ਸਕਦੇ ਹੋ। ਇਹ ਸਾਰੇ ਕੰਮ ਤੁਹਾਨੂੰ ਵੀਰਵਾਰ ਦੀ ਸ਼ਾਮ ਨੂੰ ਸੌਣ ਤੋਂ ਜਸਟ ਪਹਿਲਾਂ ਕਰਨਾ ਹੈ। ਫਿਰ ਅਗਲੇ ਦਿਨ ਸਵੇਰ ਹੋ ਕੇ ਤਾਂ ਸੂਰਜ ਉਦੇ ਤੋਂ ਪਹਿਲਾਂ ਉੱਠਣਾ ਹੈ ਤੇ ਉੱਠਦਿਆਂ ਹੀ ਜਾ ਕੇ ਝਾੜੂ ਨੂੰ ਪ੍ਰਣਾਮ ਕਰਨਾ ਹੈ। ਜੇਕਰ ਕੁੜੀ ਲਈ ਹੈ ਤਾਂ ਵਿਸ਼ਨੂੰ ਜੀ ਦਾ ਧਿਆਨ ਕਰੋ ਤੇ ਬੱਚੇ ਦੀ ਜਲਦੀ ਸ਼ਾਦੀ ਦੀ ਇੱਛਾ ਬੋਲ ਦਿਓ ਅਤੇ ਜੇਕਰ ਇਹ ਉਪਾਅ ਮੁੰਡੇ ਲਈ ਹੈ ਤਾਂ ਸ਼ੁੱਕਰ ਦੇਵ ਦਾ ਧਿਆਨ ਕਰੋ, ਬੱਚੇ ਦੀ ਜਲਦੀ ਸ਼ਾਦੀ ਦੀ ਇੱਛਾ ਬੋਲ ਦਿਓ, ਕਿਉਂਕਿ ਸ਼ੁੱਕਰ ਮੁੰਡਿਆਂ ਦੀ ਸ਼ਾਦੀ ਦਾ ਕਾਰਕ ਗ੍ਰਹਿ ਹੈ। ਬਾਹਰ ਜਾਣ ਤੋਂ ਪਹਿਲਾਂ ਯਾਨੀ ਝਾੜੂ ਚੁੱਕਣ ਤੋਂ ਪਹਿਲਾਂ ਕਿਸੇ ਛੋਟੇ ਬਰਤਨ ਦੇ ਵਿੱਚ ਜਾਂ ਲੋਟੇ ਦੇ ਵਿੱਚ ਪਾਣੀ ਭਰ ਕੇ ਆਪਣੇ ਘਰ ਦੇ ਬਾਹਰ ਹੀ ਰੱਖ ਦਿਓ। ਜਦੋਂ ਤੁਹਾਨੂੰ ਵਾਪਸ ਆਉਣਾ ਹੈ ਤਾਂ ਬਿਨਾਂ ਕਿਸੇ ਨੂੰ ਡਿਸਟਰਬ ਕੀਤੇ ਹੋਏ ਹੱਥ ਮੂੰਹ ਧੋ ਕੇ ਤੁਸੀਂ ਘਰ ਦੇ ਅੰਦਰ ਆਉਣਾ ਹੈ। ਇਸ ਲਈ ਉਸ ਦੀ ਤਿਆਰੀ ਪਹਿਲਾਂ ਹੀ ਕਰਕੇ ਜਾਓ। ਜੇਕਰ ਸੂਰਜ ਨਿਕਲਣ ਤੋਂ ਪਹਿਲਾਂ ਕਰ ਲਵੋ ਤਾਂ ਬਹੁਤ ਚੰਗਾ ਹੋਵੇਗਾ। ਤੁਹਾਨੂੰ ਕਿਸੇ ਚੌਰਾਹੇ ਤੇ ਜਾਣਾ ਹੈ, ਚੌਰਾਹੇ ਨੇੜੇ ਨਾ ਹੋਵੇ ਜਾਂ ਕੋਈ ਦਿੱਕਤ ਹੋਵੇ, ਕੋਈ ਰੁਕਾਵਟ ਹੋਵੇ ਤਾਂ ਕਿਸੇ ਫੁੱਟਪਾਥ ਤੇ, ਕਿਸੇ ਵੀ ਵਿਰਾਨ ਜਗ੍ਹਾ ਤੇ ਇੱਕ ਸਾਈਡ ਤੇ ਜਾ ਕੇ ਤੁਸੀਂ ਕਰ ਸਕਦੇ ਹੋ। ਕਰਨਾ ਕੀ ਹੈ ਕਿ ਝਾੜੂ ਦੇ ਉੱਪਰ ਇੱਕ ਰੱਸੀ ਲੱਗੀ ਹੁੰਦੀ ਹੈ ਜਿਸ ਨਾਲ ਉਹ ਬੰਨਿਆ ਹੁੰਦਾ ਹੈ। ਕਦੇ-ਕਦੇ ਇਹ ਫਾਈਬਰ ਦਾ, ਪਲਾਸਟਿਕ ਦਾ ਪੀਸ ਵੀ ਹੁੰਦਾ ਹੈ, ਉਸ ਨੂੰ ਤੁਹਾਨੂੰ ਖੋਲ੍ਹ ਦੇਣਾ ਹੈ। ਜੇਕਰ ਰੱਸੀ ਹੈ ਤਾਂ ਉਸ ਨੂੰ ਚੰਗੀ ਤਰ੍ਹਾਂ ਨਾਲ ਕਾਫੀ ਢਿੱਲਾ ਕਰ ਦੇਣਾ ਹੈ। ਹੁਣ ਤੁਹਾਨੂੰ ਇਸ ਅੱਧ ਖੁੱਲ੍ਹੇ ਝਾੜੂ ਨੂੰ ਚੌਰਾਹੇ ਦੇ ਕਿਨਾਰੇ ਤੇ ਜਾਂ ਕਿਤੇ ਵਿਰਾਨ ਜਗ੍ਹਾ ਤੇ ਰੱਖ ਦੇਣਾ ਹੈ। ਝਾੜੂ ਦੇ ਤਿਣਕੇ ਫੈਲਾਉਣੇ ਨਹੀਂ ਹਨ। ਇੱਥੇ ਹੀ ਝਾੜੂ ਵੱਲ ਦੇਖਦੇ ਹੋਏ ਮਾਂ ਲਕਸ਼ਮੀ ਅਤੇ ਵਿਸ਼ਨੂੰ ਜੀ ਦਾ ਅਤੇ ਸ਼ੁੱਕਰ ਦੇਵ ਜੀ ਦਾ ਪ੍ਰਣਾਮ ਕਰਦੇ ਹੋਏ, ਉਹਨਾਂ ਦਾ ਧਿਆਨ ਕਰਦੇ ਹੋਏ ਇੱਕ ਪ੍ਰਾਰਥਨਾ ਕਰਨੀ ਹੈ। ਤੁਹਾਨੂੰ ਆਪਣੀ ਮਨੋਕਾਮਨਾ ਬੋਲਣੀ ਹੈ, ਆਪਣੇ ਹੀ ਸ਼ਬਦਾਂ ਦੇ ਵਿੱਚ ਬੋਲਣੀ ਹੈ ਕਿ ਹੇ ਪਰਮਾਤਮਾ ਪਰਮੇਸ਼ਰ, ਇਹ ਜੋ ਉਪਾਅ ਮੈਂ ਕੀਤਾ ਹੈ, ਸ਼ਰਧਾ ਅਤੇ ਵਿਸ਼ਵਾਸ ਨਾਲ ਕੀਤਾ ਹੈ, ਮਨ ਨਾਲ ਕੀਤਾ ਹੈ, ਹਿਰਦੇ ਨਾਲ ਕੀਤਾ ਹੈ, ਭਾਵ ਨਾਲ ਕੀਤਾ ਹੈ ਅਤੇ ਮੈਨੂੰ ਪੂਰਾ ਯਕੀਨ ਹੈ ਇਹ ਉਪਾਅ ਕਰਨ ਨਾਲ ਮੇਰੇ ਬੱਚੇ ਦੀ ਜਨਮ ਕੁੰਡਲੀ ਵਿੱਚ ਕਿਸੇ ਵੀ ਪ੍ਰਕਾਰ ਦਾ ਦੋਸ਼ ਹੈ ਉਸ ਦਾ ਨਿਵਾਰਨ ਹੋ ਜਾਵੇਗਾ। ਇਸ ਪ੍ਰਕਾਰ ਪ੍ਰਾਰਥਨਾ ਕਰਨੀ ਹੈ ਤੇ ਹੁਣ ਘਰ ਵਾਪਸ ਆ ਜਾਣਾ ਹੈ। ਤੁਸੀਂ ਘਰ ਦੇ ਬਾਹਰ ਹੀ ਪਾਣੀ ਦਾ ਬਰਤਨ ਭਰ ਕੇ ਰੱਖ ਕੇ ਗਏ ਸੀ ਤਾਂ ਹੁਣ ਬਿਨਾਂ ਕਿਸੇ ਨਾਲ ਕੋਈ ਗੱਲ ਕੀਤੇ ਹੱਥ ਮੂੰਹ ਸਿਰ ਪੈਰ ਧੋ ਕੇ ਤੁਹਾਨੂੰ ਘਰ ਦੇ ਅੰਦਰ ਪ੍ਰਵੇਸ਼ ਕਰਨਾ ਹੈ। ਹੁਣ ਤੁਹਾਨੂੰ ਕੁਝ ਦਾਨ ਕਰਨਾ ਹੈ ਜੋ ਕਿ ਲੜਕਾ ਜਾਂ ਲੜਕੀ ਲਈ ਅਲੱਗ-ਅਲੱਗ ਹੋਵੇਗਾ। ਜੇਕਰ ਇਹ ਉਪਾਅ ਮੁੰਡਾ ਕਰ ਰਿਹਾ ਹੈ ਜਾਂ ਮੁੰਡੇ ਲਈ ਕੀਤਾ ਹੈ ਤਾਂ ਤੁਹਾਨੂੰ ਦਹੀਂ ਦਾ ਦਾਨ ਕਰਨਾ ਹੋਵੇਗਾ। ਕਿਸੇ ਵੀ ਜ਼ਰੂਰਤਮੰਦ ਨੂੰ ਕਰੋ ਜਾਂ ਕੋਈ ਹੋਰ ਗਰੀਬ ਮਜ਼ਦੂਰ ਹੋ ਸਕਦਾ ਹੈ। ਅਤੇ ਜੇਕਰ ਇਹ ਉਪਾਅ ਤੁਸੀਂ ਕੁੜੀ ਲਈ ਕਰ ਰਹੇ ਹੋ ਤਾਂ 100 ਜਾਂ 150 ਗ੍ਰਾਮ ਹਲਦੀ ਦਾ ਦਾਨ ਕਰੋ ਜਾਂ ਮੰਦਰ ਵਿੱਚ ਜਾ ਕੇ ਵਿਸ਼ਨੂੰ ਲਕਸ਼ਮੀ ਨੂੰ ਅਰਪਿਤ ਕਰ ਸਕਦੇ ਹੋ। ਤੁਹਾਡੇ ਬੱਚੇ ਦੀ ਸ਼ਾਦੀ ਦਾ ਯੋਗ ਐਕਟਿਵ ਹੋਵੇਗਾ, ਜਲਦੀ ਹੀ ਬਰਾਤ ਵੀ ਨਿਕਲੇਗੀ ਅਤੇ ਤੁਹਾਡੇ ਮਨ ਦੀ ਇੱਛਾ ਬਹੁਤ ਜਲਦ ਪੂਰੀ ਹੋ ਜਾਵੇਗੀ। ਇੱਕ ਵਾਰ ਤੁਸੀਂ ਇਸ ਉਪਾਅ ਨੂੰ ਅਜ਼ਮਾ ਕੇ ਜ਼ਰੂਰ ਦੇਖਣਾ, ਵਿਸ਼ਵਾਸ ਦੇ ਨਾਲ ਕਰਨਾ, ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।